ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਹਿਬ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਗਿਆਰਾਂ ਕੁ ਵਜੇ ਦਾ ਟਾਈਮ ਆ ਤੇ ਆਪਾਂ ਲੱਗੇ ਹੋਏ ਸੀਗੇ ਚਾਹ ਬਣਾਉਣ। ਚਾਹ ਆਪਾਂ ਨੇ ਗਿਆਰਾਂ ਵਜੇ ਤਾਂ ਧਰਤੀ ਸੀਗੀ, ਆਪਣੇ ਆ ਗਏ ਸੀਗੇ ਰਿਸ਼ਤੇਦਾਰ ਅਤੇ ਮੈਂ ਨਾ ਫਟਾਫਟ ਹਾਲੇ ਕੰਮ ਨਿਬੇੜ ਕੇ ਹਟੀ ਸੀਗੀ, ਪੋਚਾ ਲਾ ਰਹੀ ਸੀ। ਬਾਕੀ ਤਾਂ ਚਲੋ ਸਾਰੇ ਕੰਮ ਨਿਬੜ ਗਏ ਸੀਗੇ ਅਤੇ ਆਪਣੇ ਰਿਸ਼ਤੇਦਾਰ ਆ ਗਏ ਸੀਗੇ, ਫਿਰ ਉਹਨਾਂ ਨੂੰ ਚਾਹ ਬਣਾ ਕੇ ਦੇਣ ਲੱਗੀ। ਇੱਥੇ ਮੈਂ ਚਾਹ ਧਰੀ ਹੋਈ ਸੀਗੀ ਅਤੇ ਸਹਿਜਪ੍ਰੀਤ ਹੋਣੀ ਵੀ ਫਿਰ ਰਹੇ ਸੀ, ਇਹਨਾਂ ਨੇ ਪਾਣੀ ਵਗੈਰਾ ਦੇਤਾ ਸੀਗਾ ਅਤੇ ਮੈਂ ਚਾਹ ਵੱਲ ਹੋ ਗਈ ਸੀਗੀ। ਬਸ ਜੀ ਹੁਣ ਚਾਹ ਦੇ ਦਾਂਗੇ ਅਤੇ ਤੁਹਾਨੂੰ ਮਿਲਾਉਂਦੇ ਹਾਂ ਅੱਗੇ ਆਪਣੇ ਰਿਸ਼ਤੇਦਾਰਾਂ ਦੇ ਨਾਲ। ਆਪਾਂ ਤੁਹਾਨੂੰ ਚਾਹ ਪਾ ਲਈਏ। ਚਾਹ ਧਰੀ ਹੋਈ ਹੈ, ਬਸ ਦੁੱਧ ਪਾਇਆ ਹੈ ਅਤੇ ਨਾਲ ਆਪਾਂ ਨੇ ਲਿਆਂਦੇ ਸੀਗੇ ਬਿਸਕੁਟ ਅਤੇ ਪਕੌੜੀਆਂ ਵਗੈਰਾ। ਉਹਨਾਂ ਇਕੱਲੀ ਚਾਹ ਵੀ ਨਹੀਂ ਵਧੀਆ ਲੱਗਦੀ ਹੈਗੀ ਦੇਣੀ, ਅਤੇ ਨਾਲ ਥੋੜ੍ਹਾ ਜਿਹਾ ਐ ਹੋਵੇ ਵੀ ਮਿੱਠਾ ਵਗੈਰਾ, ਲੂਣ ਮਿਰਚ ਵਗੈਰਾ ਹੋਵੇ ਹੈ ਨਾ, ਕੋਈ ਚੀਜ਼ ਖਾਣ ਵਾਲੀ ਲੂਣ ਮਿਰਚ ਵਾਲੀ, ਅਤੇ ਵਧੀਆ ਲੱਗਦੀ ਹੈ ਚਾਹ। ਅਤੇ ਲਓ ਜੀ, ਇੱਥੇ ਵੈਸੇ ਮੈਂ ਬੋਲ ਤਾਂ ਰਹੀ ਤੀ ਪਰ ਆਵਾਜ਼ ਨਹੀਂ ਸਹੀ ਆ ਰਹੀ, ਤਾਂ ਕਰਕੇ ਫਿਰ ਮੈਂ ਆਵਾਜ਼ ਬੰਦ ਕਰਤੀ। ਮੈਂ ਕਿਹਾ ਚਲੋ ਬਾਅਦ 'ਚ ਲਾ ਦੂੰਗੀ। ਅਤੇ ਮੇਰੀ ਆਵਾਜ਼ ਸਹੀ ਵੀ ਨਹੀਂ ਆ ਰਹੀ ਸਪੀਕਰ 'ਚ, ਕਿਉਂਕਿ ਜੀ ਮੇਰਾ ਗਲਾ ਖਰਾਬ ਆ, ਇੱਕ ਖੰਘ ਜ਼ੁਕਾਮ ਕਾਫੀ ਹੋਇਆ ਹੋਇਆ, ਦੋ ਤਿੰਨ ਦਿਨ ਹੋ ਗਏ ਅਤੇ ਲੋਟ ਹੀ ਨਹੀਂ ਆ ਰਿਹਾ ਹੈਗਾ, ਤਾਂ ਕਰਕੇ ਆਵਾਜ਼ ਵੀ ਨਹੀਂ ਸਹੀ ਆ ਰਹੀ ਹੈਗੀ। ਅਤੇ ਕੱਲ੍ਹ ਭੈਣ ਨੇ ਵੀ ਪੁੱਛਿਆ ਸੀਗਾ, ਸਹਾਰਨ ਫੈਮਿਲੀ ਵਾਲੀ ਨੇ, ਲਖਵੀਰ ਕੌਰ ਨੇ, ਅਤੇ ਵੀ ਤੁਹਾਡੀ ਸਿਹਤ ਖਰਾਬ ਲੱਗਦੀ ਆ। ਕਈ ਦਿਨ ਹੋ ਗਏ ਐਵੇਂ ਹੀ ਆ, ਗਲਾ ਦੁਖੀ ਜਾਂਦਾ ਅੰਦਰੋਂ ਅਤੇ ਸਹੀ ਨਹੀਂ ਆ ਰਹੀ ਹੈਗੀ, ਪਤਾ ਨਹੀਂ ਕਿਹੜੇ ਨਾਲੇ ਠੰਡ ਵੀ ਹੈ ਨਹੀਂ ਗੀ, ਪਤਾ ਨਹੀਂ ਕਿਉਂ ਖੰਘ ਜ਼ੁਕਾਮ ਹੋ ਗਿਆ। ਪਤਾ ਨਹੀਂ ਕੂਲਰ ਲਾ ਲਿਆ ਸਹਿਜ ਨੇ, ਪਾਣੀ ਪਾ ਲੈਂਦਾ ਸੀਗਾ ਉਹਦੇ ਵਿੱਚ, ਤਾਂ ਕਰਕੇ ਹੋ ਗਿਆ। ਦੇਖਦੀ ਹਾਂ ਹੁਣ ਹੋਰ ਕੋਈ ਦਵਾਈ ਮੰਗਵਾ ਕੇ ਦੇਖੂੰਗੀ, ਸ਼ਾਇਦ ਉਹਦੇ ਨਾਲ ਫਰਕ ਪੈ ਜਾਵੇ। ਲਓ ਜੀ, ਆਪਣੀ ਚਾਹ ਬਣ ਗਈ ਸੀਗੀ ਅਤੇ ਆਪਾਂ ਚਾਹ ਲੈ ਚੱਲਾਂਗੇ। ਜਸਕਰਨ ਵੀ ਮੇਰੇ ਨਾਲ ਫੜਾ ਰਿਹਾ ਸੀਗਾ ਅਤੇ ਇੱਥੇ ਬੈਠੇ ਸੀਗੇ, ਗੱਲਾਂ ਬਾਤਾਂ ਕਰ ਰਹੇ ਸੀਗੇ। ਚਾਹ ਵਗੈਰਾ ਪੀ ਲਈ ਸੀਗੀ ਆਪਾਂ ਨੇ ਅਤੇ ਜਸਕਰਨ ਵੀ ਆਪਦੀਆਂ ਗੱਲਾਂ ਸੁਣਾ ਰਿਹਾ ਸੀਗਾ ਮਾਮੇ ਉਹਨਾਂ ਨੂੰ। ਅਤੇ ਇੱਥੇ ਨਾ ਇਹ ਜਿਹੜੇ ਮੇਰੇ ਨਾਲ ਬੈਠੇ ਮੇਰੇ ਮੰਮੀ ਨੇ ਅਤੇ ਇੱਧਰ ਮੇਰਾ ਭਰਾ ਬੈਠਾ ਅਤੇ ਮੇਰੀ ਭੈਣ ਇੱਧਰ ਬੈਠੀ, ਉਹ ਵਿੱਚ ਨਹੀਂ ਆਈ ਹੈਗੀ ਵੀਡੀਓ ਦੇ। ਅਤੇ ਅਸੀਂ ਆਪਣੀਆਂ ਗੱਲਾਂ ਬਾਤਾਂ ਮਾਰ ਰਹੇ ਸੀਗੇ। ਉਹ ਉਸ ਦਿਨ ਰਮਨ ਸਹਾਰਨ ਫੈਮਿਲੀ ਵਾਲੇ ਦੀਦੀ ਨੇ ਕਿਹਾ ਸੀਗਾ ਵੀ ਤੁਸੀਂ ਜਦੋਂ ਪੇਕੇ ਗਏ ਸੀਗੇ ਆਪਦੀ ਮੰਮੀ ਨਾਲ ਨਹੀਂ ਮਿਲਾਇਆ ਹੈਗਾ। ਮੈਂ ਕਿਹਾ ਚਲੋ ਅੱਜ ਤੁਹਾਨੂੰ ਮਿਲਾ ਦਈਏ। ਇਹ ਨੇ ਮੇਰੀ ਮੰਮੀ। ਅਤੇ ਆਵਾਜ਼ ਮੈਂ ਬੰਦ ਕਰਤੀ ਸੀ ਕਿਉਂਕਿ ਇਹ ਗਾਹ ਪਾ ਰਹੇ ਸੀਗੇ, ਆਪਸ ਵਿੱਚ ਗੱਲਾਂ ਕਰ ਰਹੇ ਸੀਗੇ, ਫਿਰ ਗਾਹ ਜਿਹਾ ਪੈਂਦਾ ਸੀਗਾ, ਤਾਂ ਕਰਕੇ ਫਿਰ ਮੈਂ ਆਵਾਜ਼ ਹੀ ਬੰਦ ਕਰਤੀ। ਮੈਂ ਕਿਹਾ ਚਲੋ ਇੱਦਾਂ ਹੀ ਤੁਹਾਨੂੰ ਮਿਲਾ ਦਾਂਗੇ। ਵੈਸੇ ਤਾਂ ਮੈਂ ਤੁਹਾਨੂੰ ਉਹਨਾਂ ਨਾਲ ਗੱਲਾਂ ਬਾਤਾਂ ਕਰਵਾਉਣੀਆਂ ਸੀਗੀਆਂ, ਪਰ ਇਹਨਾਂ ਸਹਿਜਪ੍ਰੀਤ ਤੁਹਾਨੂੰ ਪਤਾ ਹੀ ਹੈ, ਜਦੋਂ ਬੋਲਦਾ ਫਿਰ ਕਾਫੀ ਰੌਲਾ ਪਾ ਦਿੰਦਾ ਇਹ।
ਸਬਜ਼ੀ।
ਇੱਕ ਸੌ ਪੰਜ ਰੁਪਏ ਦੀ ਆਪਣੇ
ਜਸਕਰਨ ਕਹਿੰਦਾ ਕਹਿੰਦਾ ਉਹਨਾਂ ਪੀਪਾ ਦਾ ਕਹਿੰਦਾ ਵਾਪਸ ਕਰ ਦੇ, ਕਹਿੰਦਾ ਬਿਸਕੁਟ ਦੁਬਾਰਾ ਲੈਣੇ ਨਹੀਂ ਕਹਿੰਦਾ। ਤਾਂ ਇੱਕ ਦਿਨ ਧੋ ਕੇ ਰੱਖਿਆ ਫਿਰ ਮੈਂ ਉਹਦੇ ਮੱਕੀ ਦਾ ਆਟਾ ਪਾਇਆ ਸੀ ਮੇਰਾ ਸਿਆਲਾਂ ਦਾ, ਮੈਂ ਫਿਰ ਉਹਦੇ ਵਿੱਚ ਪਾ ਲਈ ਸੀ ਦਸ ਕਿਲੋ ਵਾਲੀ ਥੈਲੀ।
ਦੇ ਦੀ। ਹੁਣ ਖਾਂਦੇ ਨਹੀਂ
ਦਸ ਕਿਲੋ ਸਬਜ਼ੀ।
ਤਾਂ ਹੀ ਫਿਰ ਤਾਂ ਹੀ ਅੱਛਾ ਵਿਹਲਾ ਕਰਦਾ ਤੂੰ ਇਹ ਡੱਬਾ ਕਾਹਤੋਂ ਮੋੜਦਾ? ਬਿਸਕੁਟ ਲੈਣੇ ਆ ਦੁਬਾਰਾ ਫਿਰ?
ਉਹ ਤਾਂ ਹੀ ਬਿਸਕੁਟ ਆਉਣਗੇ ਸਵਾਣਾ ਦੇ ਨਾ ਵੀ।
ਤਾਂ ਕਿਉਂ ਕਿਉਂ?
ਅੜੇ ਐਜਾ ਮਾਰੇ।
ਅੱਛਾ।
ਓਏ ਥੋੜੀ ਚੱਪੜ ਕੱਦੂ ਸੀ ਐਡਾ।
ਬਈ ਜਿੱਡਾ ਮਰਜ਼ੀ ਹੋਵੇ।
ਨਾਲੇ ਕੈਚ ਕਰਾਇਆ।
ਆਦੇ ਭਿੰਡੀਆਂ ਵਿੱਚ।
ਲਓ ਜੀ, ਇੱਥੇ ਤੁਹਾਨੂੰ ਸੁਣਾਏ ਦਿੱਤੀਆਂ ਗੱਲਾਂ ਦੀਆਂ। ਜਸਕਰਨ ਗਿਆ ਸੀਗਾ ਬਾਹਰ, ਇਹਨਾਂ ਦਾ ਪੀਪਾ ਪਿਆ ਸੀਗਾ ਬਿਸਕੁਟਾਂ ਵਾਲਾ, ਮੈਂ ਰੱਖ ਲਿਆ ਸੀਗਾ, ਪਿਛਲੀ ਵਾਰ ਦਿੱਤਾ ਨਹੀਂ ਸੀਗਾ ਸਿਆਲਾਂ 'ਚ, ਜਦੋਂ ਪਿਛਲੀ ਵਾਰ ਬਿਸਕੁਟ ਦੇ ਕੇ ਗਏ ਸੀਗੇ, ਅਤੇ ਫਿਰ ਉਹ ਪੀਪਾ ਹੁਣ ਦੇਣਾ ਸੀਗਾ ਇਹਨਾਂ ਦਾ। ਮੈਨੂੰ ਕਹਿੰਦਾ ਕਹਿੰਦਾ ਧੋਸ ਮਾਰ ਕੇ ਕਹਿੰਦਾ ਦੇ ਦੇ, ਤਾਂ ਹੀ ਕਹਿੰਦਾ ਗਾਹਾਂ ਨੂੰ ਬਿਸਕੁਟ ਆਉਣਗੇ। ਅਤੇ ਉਹਦੀਆਂ ਹੀ ਗੱਲਾਂ ਦੱਸ ਰਹੀ ਸੀਗੀ ਮੈਂ। ਅਤੇ ਜਸਕਰਨ ਉਹ ਤਿਆਰ ਹੋ ਗਿਆ ਸੀਗਾ, ਕਹਿੰਦਾ ਨਾਲ ਜਾਣਾ ਮੈਂ। ਇਹਨਾਂ ਨੇ ਗਾਹਾਂ ਜਾਣਾ ਸੀਗਾ ਭੂਆ ਦੇ ਕੋਲ, ਥੋੜ੍ਹੀ ਦੂਰੀ 'ਤੇ ਭੂਆ, ਪੰਜ ਦਸ ਮਿੰਟ ਲੱਗਦੇ ਨੇ ਉਹਨਾਂ ਕੋਲ। ਕਹਿੰਦਾ ਮੈਂ ਜਾ ਕੇ ਆਉਣਾ, ਮੈਂ ਕਿਹਾ ਚੱਲ ਜਾ ਆ। ਅਤੇ ਪਹਿਲਾਂ ਇਹ ਮਾਸੀ ਕੋਲ ਹੋ ਕੇ ਆਏ ਸੀਗੇ। ਲਓ ਜੀ, ਦੁਪਹਿਰਾ ਹੋ ਚੁੱਕਿਆ ਅਤੇ ਡੇਢ ਵੱਜ ਗਏ ਨਾ, ਡੇਢ ਵੱਜ ਗਿਆ। ਹੁਣ ਆਪਣੇ ਰਿਸ਼ਤੇਦਾਰ ਚੱਲੇ ਨੇ ਇੱਥੋਂ ਅਤੇ ਆਪਣੇ ਬੱਕਰੀਆਂ ਲੱਗੇ ਹੋਏ ਆ ਡਿੱਕਾ ਖਾਣ। ਉਦੋਂ ਹਰਮੇਸ਼ ਭੈਣ ਨੇ ਕਿਹਾ ਸੀਗਾ, ਕਹਿੰਦੀ ਡੱਕੇ ਥੱਲੇ ਨੂੰ ਟੰਗਿਆ, ਉੱਪਰ ਨੂੰ ਟੰਗਿਆ ਕਰੋ ਅਤੇ ਪੱਤੇ ਥੱਲੇ ਨੂੰ। ਇਹ ਭੈਣੇ ਆਪਣੇ ਆਪ ਹੀ ਖਿੱਚ ਲੈਂਦੀਆਂ ਨੇ ਇਹ, ਬਸ ਇੱਦਾਂ ਬੰਨ੍ਹ ਦਿੰਦੇ ਆ, ਉੱਪਰ ਥੱਲੇ ਕਰੀ ਜਾਂਦੀਆਂ ਨੇ, ਪਤਾ ਨਹੀਂ ਕਿਵੇਂ ਘੁੰਮ ਜਾਂਦੀਆਂ ਨੇ। ਲੈ ਦੇਖ ਲਓ, ਇੱਦਾਂ ਖਾਂਦੀਆਂ ਨੇ। ਅਤੇ ਆਪਾਂ ਨੇ ਮੰਗਾਈ ਹੈ ਇਹ ਮਿੱਟੀ, ਮਿੱਟੀ ਛੱਡ ਕੇ ਚੱਲੇ ਨੇ। ਪੇਕਿਆਂ ਤੋਂ ਮਿੱਟੀ ਆਈ ਆਪਣਿਆਂ ਤੋਂ। ਆਪਣੇ ਇੱਧਰ ਮਿੱਟੀ ਨਹੀਂ ਵਧੀਆ ਹੈਗੀ ਇੱਥੇ, ਫਿਰ ਚੁੱਲ੍ਹੇ ਛੇਤੀ ਟੁੱਟ ਜਾਂਦੇ ਨੇ, ਤਾਂ ਕਰਕੇ ਨਾ ਉੱਥੋਂ ਮਿੱਟੀ ਮੰਗਾਈ ਹੈ, ਪਾਂਡੂ ਵਰਗੀ ਹੈ। ਹੁਣ ਆਪਾਂ ਚੁੱਲ੍ਹੇ ਨੂੰ ਮਿੱਟੀ ਲਾਵਾਂਗੇ, ਫਿਰ ਵੱਧ ਟਾਈਮ ਕੱਢ ਦੂਗਾ। ਬਸ ਹੁਣ ਜਾਣ ਦੀ ਤਿਆਰੀ ਇਹਨਾਂ ਦੀ, ਚੱਲੇ ਨੇ, ਖੜੇ ਨੇ। ਹੋ ਗਈ ਠੰਡੀ? ਠੰਡੀ ਹੋ ਗਈ? ਲਓ ਜੀ, ਹੁਣ ਇਹ ਹੋ ਕੇ ਜਾਣ ਵਾਸਤੇ ਤਿਆਰ। ਥੋੜ੍ਹਾ ਥੋੜ੍ਹਾ ਚਿਰ ਬੈਠ ਹੁੰਦਾ ਇਹਨਾਂ ਨੂੰ। ਐ ਐਂ ਸੀਗਾ ਵੀ ਇਹ ਮਤਲਬ ਇੱਕ ਗੇੜੇ ਨਾਲੇ ਸਾਰੇ ਰਿਸ਼ਤੇਦਾਰੀਆਂ 'ਚ ਘੁੰਮ ਜਾਂਦੇ ਹੁੰਦੇ ਨੇ। ਇੱਧਰ ਨੂੰ ਇਹਨੇ ਆਪਣੇ ਜਦੋਂ ਇੱਧਰ ਨੂੰ ਆਉਂਦੇ ਨੇ ਨਾ, ਕਈ ਰਿਸ਼ਤੇਦਾਰੀਆਂ ਪੈਂਦੀਆਂ ਨੇ। ਅਤੇ ਮਾਸੀ ਕੋਲ ਵੀ ਖੜ੍ਹ ਕੇ ਆਏ ਸੀ ਮੇਰੇ ਤੋਂ ਪਹਿਲਾਂ, ਸਾਝਰੇ ਤੁਰ ਪਏ ਸੀਗੇ ਘਰੋਂ ਇਹ, ਅਤੇ ਮਾਸੀ ਕੋਲ ਖੜ੍ਹ ਕੇ ਉਸ ਤੋਂ ਬਾਅਦ ਮੇਰੇ ਕੋਲ ਆਏ ਸੀ। ਮੇਰੇ ਕੋਲ ਗਿਆਰਾਂ ਕੁ ਵਜੇ ਪਹੁੰਚ ਗਏ ਸੀਗੇ ਅਤੇ ਡੇਢ ਕੁ ਵਜੇ ਤੁਰ ਪਏ ਸੀਗੇ ਇੱਥੋਂ। ਫਿਰ ਇਹਨਾਂ ਨੇ ਜਾਣਾ ਸੀਗਾ ਭੂਆ ਕੋਲ। ਭੂਆ ਕੋਲ ਚਲੋ ਆਪਦਾ ਚਾਹ ਪਾਣੀ ਪੀ ਕੇ ਉਹ ਉੱਥੋਂ ਸਾਝਰੇ ਤੁਰ ਪੈਣਗੇ, ਕਿਉਂਕਿ ਜੀ ਫਿਰ ਮੇਰੇ ਭਰਾ ਨੇ ਪਾਠ ਕਰਨ ਜਾਣਾ ਹੁੰਦਾ, ਗੁਰਦੁਆਰਾ ਸਾਹਿਬ ਲੱਗਿਆ ਹੋਇਆ ਮੇਰਾ ਭਰਾ, ਅਤੇ ਉੱਥੇ ਜਾਣਾ ਹੁੰਦਾ। ਫਿਰ ਇਹਨੇ ਆਪਦੇ ਟਾਈਮ ਨਾਲ ਮੁੜਨਾ ਹੁੰਦਾ। ਇੱਥੇ ਮੰਮੀ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾ ਰਹੀ ਹੈ। ਆਵਾਜ਼ ਮੈਂ ਬੰਦ ਕਰਤੀ ਸੀਗੀ, ਬਹੁਤ ਕਾਫੀ ਰੌਲਾ ਪਾ ਰਿਹਾ ਸੀਗਾ ਸਹਿਜ, ਅਤੇ ਕਹਿ ਰਿਹਾ ਸੀਗਾ, ਕਹਿੰਦਾ ਮੈਂ ਵੀ ਜਾਣਾ, ਜਸਕਰਨ ਨਾਲ ਗਿਆ। ਮੈਂ ਕਿਹਾ ਚੱਲ ਤੂੰ ਰਹਿਣ ਦੇ ਵੀ ਜਸਕਰਨ ਨੂੰ ਚਲੇ ਜਾਣ ਦੇ। ਅਤੇ ਲਓ ਜੀ, ਚਲੇ ਗਏ ਅਤੇ ਉਸ ਤੋਂ ਬਾਅਦ ਫਿਰ ਅੱਗੇ।
ਲਓ ਜੀ, ਰਿਸ਼ਤੇਦਾਰ ਆਪਣੇ ਚਲੇ ਗਏ ਸੀਗੇ, ਦੋ ਡੇਢ ਕੁ ਵਜੇ ਚਲੇ ਗਏ ਸੀਗੇ ਅਤੇ ਉਸ ਤੋਂ ਬਾਅਦ ਫਿਰ ਆਪਾਂ ਆਰਾਮ ਕਰਿਆ ਅਤੇ ਪੈ ਗਏ ਸੀਗੇ। ਫਿਰ ਉੱਠ ਕੇ ਮਾੜੇ ਮੋਟੇ ਕੰਮ ਕਰੇ ਅਤੇ ਹੁਣ ਮੈਂ ਧਾਰਾਂ ਚੋਏ ਤੋਂ ਚਾਰਾਂ ਧਾਰਾਂ ਦਾ ਕੰਮ ਨਿਬੇੜਤਾ ਅਤੇ ਬੱਦਲ ਇੰਨਾ ਜ਼ਿਆਦਾ ਆ ਗਿਆ ਨਾ ਆਪਣੇ ਵੀ ਸ਼ਾਇਦ ਮੀਂਹ ਆਊਗਾ ਅਤੇ ਮੌਸਮ ਬਹੁਤ ਖਰਾਬ ਹੋ ਗਿਆ। ਪਹਿਲਾਂ ਹਵਾ ਜਿਹੀ ਆ ਗਈ ਸੀ, ਫਿਰ ਹਵਾ ਹਟ ਗਈ ਅਤੇ ਹੁਣ ਫਿਰ ਬੱਦਲ ਹੋਇਆ ਪਿਆ। ਦਿਖਾਵਾਂ ਬੈਕ ਕੈਮਰੇ ਨਾਲ ਦਿਖਾਉਂਦੇ ਮੈਂ ਤੁਹਾਨੂੰ। ਦੇਖੋ ਕਿੰਨਾ ਚਾ ਕਿੰਨਾ ਜ਼ਿਆਦਾ ਬੱਦਲ ਹੋ ਗਿਆ। ਅਤੇ ਉਹ ਖੜਾ ਸਹਿਜਪ੍ਰੀਤ। ਮੈਂ ਭਾਂਡੇ ਮਾਂਜਣ ਲੱਗਣਾ ਸੀਗਾ ਅਤੇ ਹੁਣ ਬਿਜਲੀ ਜਿਹੀ ਲਸ਼ਕਦੀ ਆ, ਦੇਖਦੇ ਕਦ ਕੁ ਮਾਰਦੇ ਆ। ਮੋਬਾਇਲ ਦੇ ਵਿੱਚ ਚਾਨਣਾ ਆ ਰਿਹਾ, ਵੈਸੇ ਹਨੇਰ ਘੁੱਪ ਹੋਇਆ ਪਿਆ ਏ, ਬਹੁਤ ਜ਼ਿਆਦਾ ਬੱਦਲ ਆਇਆ ਪਿਆ। ਪਤਾ ਨਹੀਂ ਮੀਂਹ ਆਊਗਾ ਅੱਜ, ਦੇਖੀ ਜਾਂਦੀ ਹੈ। ਤੇ
ਲੈ ਹੋ।
ਹਨੇਰੀ ਆਈ ਆਈ ਸੀਗੀ, ਟਿਕ ਗਈ ਹਵਾ, ਹੁਣ ਸ਼ਾਇਦ ਫਿਰ ਇੱਕ ਲਖਤ ਆਊਗੀ। ਤੇ ਆਪਾਂ ਦੁੱਧ ਪਾ ਦਈਏ। ਤੇ ਇੱਥੇ ਆਪਾਂ ਨੇ ਜਾਲੀ ਨੂੰ ਇੱਦਾਂ ਪਾੜਦੇ ਲਾ ਦਿੰਦੇ ਹੁੰਦੇ ਆ। ਉਦੋਂ ਹਰਮੇਸ਼ ਭੈਣ ਕਹਿ ਰਹੀ ਸੀਗੀ ਤੇ ਉਹ ਕਹਿ ਰਹੇ ਸੀਗੇ, ਕਹਿੰਦੇ ਵੀ ਥੋੜ੍ਹੀ ਜਾਲੀ ਵੀ ਜਾਲੀ 'ਤੇ ਵੀ ਟੈਂਪਰੇਲੀ ਥੈਲੇ ਲਾ ਦਿਓ ਵੀ ਜਾ ਜਾਲੀ ਕਰਕੇ ਹੈ ਨਾ ਅੰਦਰ ਕਰਦਾ ਜਾਂਦਾ। ਅਤੇ ਭੈਣੇ ਲਵਾਉਣ ਨੂੰ ਤਾਂ ਅਸੀਂ ਪਹਿਲਾਂ ਜਦੋਂ ਇਹ ਜਾਲੀ ਲਵਾਈ ਤੀ ਉਹ ਵੀ ਲਵਾ ਲੈਂਦੇ ਜਿਹੜੀ ਫਾਈਬਰ ਜਿਹੀ ਆਉਂਦੀ ਆ ਹੈ ਨਾ, ਜਾਂ ਸੀਸੇ ਨਾਲ ਬੰਦ ਕਰਾ ਲੈਂਦੇ, ਪਰ ਸਾਨੂੰ ਐ ਸੀਗਾ ਹੈ ਨਾ ਵੀ ਗੁੰਮ ਹੋ ਜਾਂਦਾ ਅੰਦਰ। ਖੇਤਾਂ 'ਚ ਰਹਿੰਦਿਆਂ ਕਰਕੇ ਸਾਨੂੰ ਨਾ ਖੁੱਲ੍ਹੇ 'ਚ ਰਹਿਣ ਦੀ ਆਦਤ ਆ ਹੈ ਨਾ, ਹਵਾ ਹਾਰੇ ਬੈਠਣਾ ਅਤੇ ਰਹਿਣਾ ਵਧੀਆ ਲੱਗਦਾ ਹੈ ਨਾ, ਹਵਾ ਜਿਹੀ ਆਉਂਦੀ ਰਹੇ। ਅਤੇ ਜੇ ਅਸੀਂ ਇਹਨੂੰ ਬੰਦ ਕਰਾ ਦਿੰਦੇ, ਇਹਨੇ ਗੁੰਮ ਹੋ ਜਾਣਾ ਸੀਗਾ, ਮਤਲਬ ਅੰਦਰ ਗਰਮੈਸ਼ ਜਿਹੀ ਬਣ ਜਾਣੀ ਸੀ ਸੀਸੇ ਦੇ ਨਾਲ, ਹਵਾ ਨਹੀਂ ਆਸ ਪਾਸ ਆਰ ਪਾਰ ਹੋਣੀ ਸੀ ਇੱਥੇ ਜੀ। ਤਾਂ ਕਰਕੇ ਅਸੀਂ ਇਹ ਸਿਰਫ ਜਾਲੀ ਓ ਲਵਾਈ ਆ। ਕਹਿੰਦੇ ਹੁੰਦੇ ਕਿਸੇ ਚੀਜ਼ ਦਾ ਸੁੱਖ ਵੀ ਬਥੇਰਾ ਹੈ ਅਤੇ ਦੁੱਖ ਵੀ ਬਥੇਰਾ। ਹੁਣ ਅਸੀਂ ਸੁੱਖ ਤਾਂ ਲੈਂਦੇ ਹਾਂ ਇਹਦੇ ਨਾਲ, ਹਵਾ ਆਉਂਦੀ ਆ ਅੰਦਰ, ਮਤਲਬ ਜਦੋਂ ਬਾਹਰੋਂ ਹਵਾ ਚੱਲਦੀ ਆ ਨਾ, ਫਿਰ ਹ ਅੰਦਰ ਹਵਾ ਆਉਂਦੀ ਆ। ਕਈ ਵਾਰ ਤਾਂ ਫਿਰ ਅਸੀਂ ਪਰਦੇ ਪਰੇ ਕਰਕੇ ਨਾ ਇਹ ਲੋਬੀ ਦੇ ਵਿੱਚ ਪੈ ਹੋ ਜਾਂਦਾ। ਬਸ ਥੋੜ੍ਹਾ ਜਿਹਾ ਇੱਦਾਂ ਵੀ ਜਦੋਂ ਇੱਧਰਲੀ ਹਵਾ ਚੱਲਦੀ ਆ, ਹਨੇਰੀ ਵਗੈਰਾ ਆਉਂਦੀ ਆ, ਉਦੋਂ ਕੂੜਾ ਕਈ ਵਾਰ ਚਲੇ ਜਾਂਦਾ ਅੰਦਰ। ਜੇ ਮਤਲਬ ਹਵਾ ਇੱਧਰ ਨੂੰ ਹੋਵੇ ਫਿਰ ਨਹੀਂ ਆਉਂਦਾ ਜਾਂਦਾ ਹੈਗਾ। ਹੁਣ ਪਰਦੇ ਲਾਏ ਹੋਏ ਨੇ, ਦੇਖਦੇ ਹਾਂ, ਹਵਾ ਫਿਲਹਾਲ ਤਾਂ ਇੱਧਰ ਨੂੰ ਚੱਲ ਰਹੀ ਆ, ਜੇ ਘੁੰਮ ਗਈ ਹਵਾ ਫਿਰ ਕੂੜਾ ਅੰਦਰ ਆਊਗਾ। ਅਤੇ ਮੈਂ ਇਹਦੇ ਨਾਲ ਹਵਾ ਕ੍ਰੋਸ ਹੋਈ ਜਾਂਦੀ ਹੈ ਜਾਲੀ ਨਾਲ, ਹੋਰ ਤਾਂ ਕੁਛ ਨਹੀਂ ਗਾ। ਅਤੇ ਜਸਕਰਨ ਵੀ ਆਪਣਾ ਵੀ ਆਪਣਾ ਆ ਗਿਆ। ਤੇ ਹੈਲੋ ਕਹਿ ਜਸਕਰਨ।
ਹੈਲੋ।
ਤੇ ਇਹ ਆਪਦੇ ਮਾਮੇ ਉਹਨਾਂ ਨਾਲ ਨਹੀਂ ਗਿਆ ਸੀਗਾ, ਉਹ ਗਏ ਸੀਗੇ ਉੱਥੇ ਭੂਆ ਉਹਨਾਂ ਕੋਲ, ਭੂਆ ਦੇ ਪਿੰਡ, ਮਤਲਬ ਤੁਹਾਨੂੰ ਪਤਾ ਹੀ ਹੈ ਨੇੜੇ ਹੀ ਆ। ਮ- ਮਨਪ੍ਰੀਤ ਉਹਨਾਂ ਕੋਲ, ਆਪਦੀ ਮਾਮੀ ਕੋਲ ਮਿਲ ਕੇ ਆਇਆ। ਮਿਲਿਆ ਆਇਆ? ਬੱਚਿਆਂ ਨਾਲ ਕਿੰਨਾ ਕੁ ਖੇਲਿਆ ਉਹਨਾਂ ਨਾਲ?
ਨਵੀਂ ਹੋਣੀ ਸੀਗੇ ਹੈ ਹੈ ਫਿਰ ਆਉਂਦੇ ਹੋਏ ਮੁੜਦੇ ਹੋਏ ਫੇਰ ਇੱਥੇ ਲਾ ਗਏ ਸੀਗੇ ਉਹਨੂੰ।
ਹੂੰ। ਉਹ ਕਬੂਤਰ ਨੇ ਭੱਜਣਾ।
ਹਾਂ, ਬੱਦਲ ਦੇਖ ਲਾ ਕਿੰਨਾ ਹੋ ਗਿਆ ਹਨਾ, ਮੀਂਹ ਆਊ, ਬਿਜਲੀ ਲਸ਼ਕਦੀ ਆ।
ਵਧੀਆ ਆਇਆ ਵੀ ਲੋਕਾਂ ਨੇ ਅੱਗ ਲਾਈ ਹੋਈ ਆ।
ਹੂੰ।
ਹਮ, ਮੰਮਾ ਬੰਦ ਕਰ।
ਲਓ ਜੀ, ਭਾਂਡੇ ਭਾਂਡੇ ਆਪਾਂ ਨੇ ਮਾਂਜ ਕੇ ਰੱਖ ਤੇ ਤੇ ਬੱਦਲ ਫਿਲਹਾਲ ਤਾਂ ਉੱਕਣੇ, ਹਾਲੇ ਮੀਂਹ ਵਗੈਰਾ ਨਹੀਂ ਆਇਆ ਹੈਗਾ ਆਪਣੇ। ਧਰੀ ਹੋਈ ਆ ਦਾਲ, ਮੂਹਰੇ ਲਾਤਾ ਹਵਾ ਤੋਂ ਤਵਾ, ਜੁਗਾੜ ਕਰਿਆ ਤੇ ਦਾਲ ਆਪਣੀ ਰਿੱਝ ਰਹੀ ਹੈ। ਦਾਲ ਨਹੀਂ, ਸਬਜ਼ੀ ਆਲੂਆਂ ਦੀ। ਤੇ ਇੱਧਰ ਧਰੀ ਹੋਈ ਆਪਣੀ ਆਲੂਆਂ ਦੀ ਸਬਜ਼ੀ ਤੇ ਗੋਹੇ ਹੀ ਲਾਏ ਨੇ ਅੱਜ ਮੈਂ, ਮੂਹਰੇ ਤਵਾ ਲਾ ਦਿੰਦੇ ਆ ਤੇ ਹਵਾ ਪੈਂਦੀ ਆ ਨਾ, ਬਸ ਰਿੱਝ ਰਹੀ ਹੈ। ਕੱਲੇ ਆਲੂ ਨੇ, ਹਲੇ ਤਾਂ ਹੁਣ ਧਰੀ ਉਹ ਆ। ਤੇ ਧਨੀਆ ਲਿਆ ਕੇ ਪਾਉਂਦੀ ਆ ਇਹਦੇ ਵਿੱਚ, ਤੋੜ ਕੇ ਲੈ ਕੇ ਆਉਂਦੀ ਆ ਥੱਲੇ ਜਾ ਕੇ। ਬਸ ਇਹਨੂੰ ਰਿੱਝੀ ਜਾਂਦੇ ਆ। ਤੇ ਮੈਂ ਨਾ ਲਾਈ ਸੀਗੀ ਮਸ਼ੀਨ, ਫਿਰ ਲਾਈਟ ਚਲੇ ਗਈ ਸੀਗੀ। ਤੇ ਮੈਂ ਨਾ ਲਾਈ ਹੋਈ ਸੀ ਇੱਥੇ ਮਸ਼ੀਨ, ਲਾਈਟ ਚਲੇ ਗਈ ਸੀ ਪਰ ਹੁਣ ਆ ਗਈ। ਤੇ ਬਸ ਇੱਕ ਵਾਰ ਦੇ ਕੱਪੜੇ, ਸਾਰੇ ਕੱਪੜੇ ਨਿਕਲ ਗਏ ਧੋਤੇ ਗਏ, ਬਸ ਆ ਰਹਿ ਗਏ ਕਿ ਚੱਲ ਕੇ ਪਾਉਣ ਤੋਂ, ਇਹ ਵੀ ਪਾਉਣੀ ਆ। ਤੇ ਇੱਥੇ ਆਪਾਂ ਮੰਜੇ ਤੇ ਸੁੱਕਣੇ ਪਾ ਦਿੰਦੇ ਹੁੰਦੇ ਹਾਂ, ਇੱਥੇ ਹਵਾ ਲੱਗੀ ਜਾਂਦੀ ਹੁੰਦੀ ਆ ਤੇ ਸੁੱਕ ਜਾਣਗੇ। ਬਸ ਥੋੜ੍ਹੇ ਲੇਟ ਹੋ ਗਈ ਸੀਗੀ ਮੈਂ ਮਸ਼ੀਨ ਲਾਉਣ ਨੂੰ, ਕੁਛ ਲਾਈਟ ਭੱਜ ਗਈ ਵਿੱਚ। ਐ ਸਵੇਰੇ ਤਾਂ ਫਿਰ ਕੰਮੇ ਮਸਾਂ ਨਿਬੜਦਾ, ਫਿਰ ਰਿਸ਼ਤੇਦਾਰ ਆ ਗਏ, ਉਹਨਾਂ ਕੋਲ ਆਏ ਆ। ਭੈਣ ਭਾਈ ਐਡੀ ਦੂਰੋਂ ਚੱਲ ਕੇ ਵੀ ਆਇਆ, ਫਿਰ ਉਹਨਾਂ ਕੋਲ ਬੈਠਣਾ ਪੈ ਜਾਂਦਾ ਹੈ ਨਾ ਜਦੋਂ ਕੋਈ ਰਿਸ਼ਤੇਦਾਰ ਆ ਜਾਂਦਾ। ਅਤੇ ਬਸ ਹੁਣ ਨਾ ਮੈਂ ਦੇਖਦੀ ਹਾਂ, ਆਟਾ ਗੁੰਨਦੇ ਆਪਾਂ। ਹੁਣ ਆਪਾਂ ਗੁੰਨਦੇ ਹਾਂ ਜੀ ਆਟਾ। ਆਟਾ ਗੁੰਨ ਲਾਂ ਮੈਂ ਅਤੇ ਆਟਾ ਗੁੰਨ ਕੇ ਨਾ ਫਿਰ ਰੋਟੀ ਲੱਗਦੇ ਆ। ਬਾਹਰ ਮੌਸਮ ਬਹੁਤ ਵਧੀਆ ਹੋਇਆ ਪਿਆ, ਟਾਕੀ ਦੇ ਵਿੱਚ ਹੀ ਹਰਿਆਵਲ ਕਿੰਨੀ ਸੋਹਣੀ ਲੱਗਦੀ ਹੈ ਨਾ, ਬਹੁਤ ਸੋਹਣੀ ਲੱਗਦੀ ਹੈ। ਲਓ ਜੀ, ਆਪਾਂ ਆਟਾ ਗੁੰਨ ਲਈਏ ਹੁਣ, ਫਿਰ ਆਏ ਆ ਜੇ ਮੀਂਹ ਆ ਗਿਆ ਫਿਰ ਔਖਾ ਹੋ ਜਾਣਾ ਰੋਟੀ ਦਾ।
ਲਓ ਜੀ, ਆ ਗਿਆ ਮੀਂਹ ਫੁੱਲ ਤੇਜ਼।
ਸੱਤ ਵੱਜ ਕੇ ਪੰਜ ਮਿੰਟ ਹੋ ਚੁੱਕੇ।
ਤੇ ਕਾਫੀ ਤੇਜ਼ ਆ ਗਿਆ। ਚਲੋ ਹੁਣ ਤਾਂ ਪੈ ਜਾਊਗਾ। ਤੇ ਚੁੱਲ੍ਹੇ ਤੇ ਮੈਂ ਨਾ ਉਹ ਉੱਦਾਂ ਹੀ ਢੱਕਤੀ ਦਾਲ, ਮੈਂ ਰਿੱਝੀ ਜਾਊਗੀ। ਤੇ ਉੱਪਰੋਂ ਆਪਾਂ ਨੇ ਕੜਾਹੀ ਮੁੱਧਾ ਮਾਰਤਾ। ਐ ਅੱਗ ਬਹੁਤ ਆ ਉਹਦੇ ਵਿੱਚ। ਵੈਸੇ ਤਾਂ ਸਬਜ਼ੀ ਆਪਣੀ ਬਣ ਗਈ। ਵੈਸੇ ਹੀ ਚੱਕਣ ਚੱਲੀ ਦੀ ਜਾਨੂੰ ਮੀਂਹ ਆ ਗਿਆ ਬਹੁਤ ਤੇਜ਼। ਭਾਂਡੇ ਵਗੈਰਾ ਚੱਕ ਹੋਏ ਨੇ ਇੱਥੋਂ ਤੇ ਉਹ ਵੀ ਰਹਿ ਗਏ। ਇੱਕ ਲੱਖ ਉਤਰਿਆ ਹੈ। ਮੈਂ ਪਹਿਲਾਂ ਅੰਦਰ ਜਾ ਕੇ ਆਟਾ, ਹਾਂ, ਮੈਂ ਆਟਾ ਗੁੰਨਣ ਲੱਗ ਗਈ ਸੀ ਤੇ ਨਹੀਂ, ਉਹਦੇ ਵਿੱਚ ਹੈ ਨਹੀਂਗਾ, ਥੋੜਾ ਜਿਹਾ ਹੀ ਆ।
ਜੇ ਹੁਣ ਬਾਹਰ ਨਿਕਲਾਂਗੇ ਭਿੱਜ ਜਾਣਾ ਆਪਾਂ। ਉਹ ਸਾਬਣ ਮੰਮੀ।
ਬਾਕੀ ਜੀ ਚਲੋ, ਉਧਰ ਦੇਖੋ ਕਿੰਨਾ ਜ਼ਿਆਦਾ ਮੀਂਹ ਪੈ ਰਿਹਾ। ਵਿਹੜੇ 'ਚ ਤਾਂ ਘੱਟ ਲੱਗਦਾ ਹਲੇ,
ਭੱਜ।
ਆਲੇ ਦੁਆਲੇ ਕਾਫੀ ਮੀਂਹ ਪੈ ਰਿਹਾ।
ਇੱਥੋਂ ਦਾ ਹੀ ਇੰਨਾ ਦਾ।
ਐਡੀ ਦੂਰੋਂ ਨਹੀਂ ਦਿਖਣਾ ਹੈਗਾ।
ਚਲੋ ਬਸ ਜਾਨੂੰ ਮੀਂਹ ਹਟ ਜਾਣਾ।
ਤੇ ਚਲੋ ਜੀ, ਮੀਂਹ ਪਈ ਜਾ ਪਈ ਜਾਂਦਾ, ਆਪਾਂ ਲਾਉਂਦੇ ਹਾਂ ਹੁਣ ਜਾ ਕੇ ਅੰਦਰ ਰੋਟੀ ਲੱਗਣਾ ਪੈਣਾ ਮੈਨੂੰ, ਹੁਣ ਗੈਸ ਤੇ ਪਕਾਉਣੀ ਪੈਣੀ ਆ। ਤੇ ਚਲੋ ਉੱਥੇ ਤਾਂ ਹੁਣ ਸਾਰਾ ਗਿੱਲਾ ਹੋ ਗਿਆ ਚੁੱਲ੍ਹਾ। ਜਦੋਂ ਮੀਂਹ ਹਟੂਗਾ ਉਦੋਂ ਸਬਜ਼ੀ ਕੱਢ ਲਿਆਵਾਂਗੇ ਹਨਾ, ਕੜਾਹੀ ਦੇ ਥੱਲੋਂ ਰਿੱਝੀ ਜਾਊਗੀ ਇੱਦਾਂ ਹੀ ਪਈ। ਤੇ ਬਾਕੀ ਜੀ ਆਪਾਂ ਅੱਜ ਦੀ ਵੀਡੀਓ ਦਾ ਵੀ ਆਪਾਂ ਇੱਥੇ ਐਂਡ ਕਰਦੇ ਹਾਂ। ਜੇਕਰ ਤੁਹਾਨੂੰ ਸਾਡੇ ਬਲੌਗ ਪਸੰਦ ਆਇਆ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਹੈ ਖੜਾ ਅੱਜ ਪੱਗ ਖੋਲੀ ਬੈਠਾ, ਇਹਨੇ ਧੋਣ ਨੂੰ ਪਾਈ ਸੀਗੀ ਪੱਗ। ਚਲੋ ਮਿਲਦੇ ਹਾਂ ਜੀ ਕੱਲ੍ਹ ਨੂੰ।